ਅੱਜ ਜੋ ਅੱਜ ਸੰਯੁਕਤ ਮੋਰਚੇ ਦੀ ਕਾਹਤ ਜੋ ਸਾਡੇ ਭਾਰਤ ਦਾ ਪੂਰਾ ਸੰਯੁਕਤ ਮੋਰਚਾ ਬਣਿਆ ਹੈ ਪਿਛਲੇ ਦਿੱਲੀ ਅਧੂਲਨ ਵੇਲੇ ਦਾ ਉਹਦੀ ਜੋ ਅੱਜ ਦੀ ਕੌਲ ਆ ਜੋ ਸਾਡੇ ਕੇਂਦਰ ਦੀ ਮੋਦੀ ਸਰਕਾਰ ਜੋ ਦੀ ਭਾਈਵਾ ਸਰਕਾਰ ਹੈ ਹਰਿਆਣੇ ਦੇ ਵਿੱਚ ਖੱਟੜ ਸਰਕਾਰ ਆ ਜੋ ਬੀਜੇਪੀ ਦੀ ਉਹਨੇ ਸਾਡੇ ਸ਼ਾਂਤਮਈ ਕਿਸਾਨਾਂ ਦੇ ਤੋਂ ਦਿੱਲੀ ਸਾਡੇ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਦੀ ਖਾਤਰ ਆਪਣੀਆਂ ਮੰਗਾਂ ਜੋ ਪਿਛਲੀਆਂ ਸਾਡੀਆਂ ਰਹਿੰਦੀਆਂ ਹੋਈਆਂ ਮੰਗਾਂ ਜੋ ਕੇਂਦਰ ਦੀ ਸਰਕਾਰ ਉਹਨਾਂ ਤੋਂ ਭੱਜੀ ਹੋਈ ਐ ਜੋ ਸ਼ਾਂਤਮਈ ਸਾਡੇ ਕਿਸਾਨ ਜੋ ਆਪਣੀ ਗੱਲ ਸਾਡੀ ਕੇਂਦਰ ਦੀ ਸਰਕਾਰ ਆ ਜੋ ਸਾਡੇ ਭਾਰਤ ਦਾ ਹਿੱਸਾ ਇੱਕ ਸਾਡਾ ਵੀ ਜੋ ਉੱਥੇ ਹੱਕ ਮੰਗਦਾ ਸੀ ਸਰਕਾਰ ਨੂੰ ਗੱਲਾਂ ਸੁਣਾਉਣ ਦੀ ਖਾਤਰ ਜੋ ਸਾਡੀਆਂ ਜੱਸੀ ਬੰਦੀਆਂ ਉੱਥੇ ਗਈਆਂ ਸੀ ਜਾ ਰਹੀਆਂ ਸੀ ਉਹਨਾਂ ਨੂੰ ਰਸਤੇ ਦੇ ਵਿੱਚ ਕੰਦਾ ਕੱਢੀਆਂ ਗਈਆਂ ਕੰਦਾ ਕੱਢ ਕੇ ਉਹਨਾਂ ਨੂੰ ਰੋਕਿਆ ਗਿਆ ਉਹਨਾਂ ਤੇ ਪਾਣੀ ਦੀਆਂ ਬਿਛਾੜਾ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਤੇ ਉਹਨਾਂ ਦੇ ਉੱਤੇ ਜੋ ਪਲਾਸਟਿਕੀਆਂ ਗੋਲਗਾਂ ਤੇ ਦੂਜੀਆਂ ਗੋਲਗਾਂ ਵੀ ਜੋ ਸਾਡਾ ਇੱਕ 21 ਸਾਲਾ ਨੌਜਵਾਨ ਛੋਪ ਕਰਨ ਸਿੰਘ ਸ਼ਹੀਦ ਵੀ ਹੋਇਆ ਉੱਥੇ ਜੋ ਰੋਕਿਆ ਗਿਆ ਉਹਦੇ ਅਸੀਂ ਖਿਲਾਫ ਹਰਿਆਣਾ ਸਰਕਾਰ ਦੇ ਤੇ ਜੋ WTO ਦੀ ਪਿਛਲੇ ਦਿਨੀ ਮੀਟਿੰਗ ਹੋਈ ਹੈ ਉਹਦੇ ਵਿੱਚੋਂ ਭਾਰਤ ਬਾਹਰ ਆਵੇ ਇਹ ਸਾਡੀਆਂ ਲੈ ਕੇ ਮੰਗਾਂ ਨੂੰ ਲੈ ਕੇ ਸ੍ਰੀ ਤਮੋੜੀ ਦੇ ਇਲਾਕੇ ਜੋ ਅੱਜ ਦਾ ਸਾਡਾ ਮਾਰਚ ਹੈ ਡੀਸੀ ਦਫਤਰ ਤੱਕ ਅਸੀਂ ਕਰਨਾ ਹੈ ਜੋਰਾਸੇਨ ਜ਼ਿਲ੍ਹਾ ਜਰਨਲ ਸਕੱਤਰ ਬੇਕਯੂਡ ਕੋੰਦਰ ਤਨੇਰ ਅੱਜ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਪ੍ਰੋਟੈਸਟ ਕਰ ਰਿਹਾ ਅੱਜ ਜੀ ਜੋ ਪਿਛਲੇ ਦਿਨੀ ਜਥੇਬੰਦੀਆਂ ਤੇ ਤਸ਼ੱਦਦ ਹੋਏ ਆ ਔਰ ਸਾਡੇ ਕਿਸਾਨ ਵੀਰ શુભਕਰਨ ਸਿੰਘ ਨੌਜਵਾਨ ਜਿਹੜਾ ਸ਼ਹੀਦ ਕੀਤਾ ਗਿਆ ਖੱਟਰ ਸਰਕਾਰ ਦੇ ਖੱਟਰ ਸਰਕਾਰ ਵੱਲੋਂ ਜੋ ਸੈਂਟਰ ਸਰਕਾਰ ਦੇ ਇਸ਼ਾਰੇ ਤੇ ਜੋ تشدد ਹੋਇਆ ਜੋ ਨੌਜਵਾਨ ਸ਼ਹੀਦ ਹੋਇਆ ਉਸ ਦਿਨ ਤੋਂ ਅਸੀਂ ਪੂਰਨ ਤੌਰ ਤੇ ਨਖੇਦੀ ਕਰਦੇ ਹਾਂ ਔਰ ਅਸੀਂ ਜਥੇਬੰਦੀਆਂ ਦਾ ਇਕੱਠ ਜੋ ਰੋਸ ਮਾਰਚ ਦੇ ਹਿਸਾਬ ਨਾਲ ਅਸੀਂ ਕਿਸੇ ਦਫ਼ਤਰ ਪਹੁੰਚਾਂਗੇ ਅੱਜ ਜਿਹੜਾ ਇਹ ਪ੍ਰੋਗਰਾਮ ਉਗਰਾਹਾ ਤੇ ਡਕੌਂਦਾ ਯੂਨੀਅਨ ਦੇ ਵੱਲੋਂ ਰੱਖਿਆ ਗਿਆ ਉਸ ਪ੍ਰੋਗਰਾਮ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਉਹਨਾਂ ਦਾ ਸਮਰਥਨ ਕਰਨ ਦੇ ਲਈ ਅੱਜ ਅਸੀਂ ਪਹੁੰਚੇ ਹੋਏ ਹਾਂ ਅਸੀਂ ਇਹ ਪ੍ਰੋਗਰਾਮ ਪਹਿਲਾਂ ਵੀ ਪਿਛੋਕ ਮਾਰਚ ਜਿਹੜਾ ਕਿ ਕਿਸਾਨਾਂ ਤੇ ਆਪਦੀਆਂ ਹੱਕੀ ਮੰਗਾਂ ਦੇ ਲਈ ਦਿੱਲੀ ਵੱਲ ਕੂਚ ਕਰ ਰਹੇ ਸਨ ਪੰਜਾਬ ਦੇ ਕਿਸਾਨ ਅਤੇ ਲੋਕਤੰਤਰ ਦਾ ਉੱਥੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਜਿਹੜਾ ਨੰਗਾ ਨਾਚ ਹਰਿਆਣਾ ਅਤੇ ਸੈਂਟਰ ਸਰਕਾਰ ਨੇ ਰਲ ਕੇ ਖੇਡਿਆ ਉਸ ਦਾ ਅਸੀਂ ਸਖਤ ਤੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਅਤੇ ਜਿਹੜਾ ਸ਼ੁਭਕਰਨ ਸਾਡਾ ਸ਼ਹੀਦ ਹੋਇਆ ਨੌਜਵਾਨ ਉੱਤੇ ਜਿਹੜੀ 0 ਐਫ ਆਈ ਆਰ ਪੰਜਾਬ ਸਰਕਾਰ ਨੇ ਕਰਕੇ ਇਸ ਨੂੰ ਠੰਡੇ ਬਸਤੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਆ ਅਸੀਂ ਇਹ ਮੰਗ ਕਰਦੇ ਹਾਂ ਕਿ ਹਰਿਆਣਾ ਦੇ ਮੁੱਖ ਮੰਤਰੀ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਹਰਿਆਣਾ ਦੇ ਮੁੱਖ ਮੰਤਰੀ ਖੱਟਰ ਤੇ ਗ੍ਰਹਿ ਮੰਤਰੀ ਸੈਂਟਰ ਸਰਕਾਰ ਅਮਿਤ ਸ਼ਾਹ ਤੇ ਬਾਈ ਨੇਮ ਪਰਚਾ ਹੋਵੇ ਕਿਉਂਕਿ ਲੋਕਤੰਤਰ ਦਾ ਜਲੂਸ ਇਹਨਾਂ ਨੇ ਕੱਢਿਆ ਸ਼ਰਿਆਮ ਸਾਡੇ ਨੌਜਵਾਨਾਂ ਦੇ ਗੋਲੀਆਂ ਮਾਰੀਆਂ ਸਾਡੇ ਨੌਜਵਾਨਾਂ ਦੇ ਅਸਥਰੂ ਗੈਂਸ ਦੇ ਗੋਲੇ ਬੜਾ ਬੜਾਈ ਗਏ ਨੇ ਅਤੇ ਬੜਾ ਉੱਚੀ ਪੱਧਰ ਦਾ ਜਿਹੜਾ ਕਿ ਜ਼ੁਲਮ ਕੀਤਾ ਗਿਆ ਇਸ ਦੇ ਇਨਸਾਫ ਦੇ ਲਈ ਅਸੀਂ ਐਸ ਕੇ ਐਮ ਵੱਲੋਂ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੋ ਕਿ ਸਾਡੀ ਆਵਾਜ਼ ਸੈਂਟਰ ਸਰਕਾਰ ਦੇ ਬੰਦ ਪਏ ਕੰਨਾਂ ਨੂੰ ਖੁੱਲੇ ਉਸ ਲਈ ਅਸੀਂ ਸਦਾ ਇਹ ਇਨਸਾਫ ਲੈ ਕੇ ਹਟਾਂਗੇ ਤੇ ਸੰਘਰਸ਼ ਸਾਡਾ ਜਾਰੀ ਰਹੂਗਾ ਹੱਕੀ ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਹੈਗੀਆਂ ਐਮ ਐਸ ਪੀ ਤੇ ਖਰੀਦ ਗਾਰੰਟੀ ਪੂਰਨ ਕਰਜ਼ਾ ਮਾਫੀ ਉਹ ਡਬਲਯੂ ਐਚਓ ਤੋਂ ਅਤੇ WTO ਤੋਂ ਬਾਹਰ ਹੋਣਾ ਭਾਰਤ ਦਾ ਇਹ لازਮੀ ਜਿਹੜੀਆਂ ਮੰਗਾ ਹੈਗੀਆਂ ਕਿਸਾਨਾਂ ਦੀਆਂ ਇਸ ਲਈ ਅਸੀਂ SKM ਦੇ ਝੰਡੇ ਥੱਲੇ ਇੱਕ ਜੋ ਠੋਕੇ ਦਾ ਪ੍ਰਦਰਸ਼ਨ ਕਰਦੇ ਰਹਿਾਂਗੇ